ਕਾਲ ਖਿੱਚ ਕੇ ਲਿਆਇਆ ਛੋਟੇ ਭਰਾ ਨੂੰ ਵੱਡੇ ਕੋਲ, ਦੋਵੇਂ ਭਰਾਵਾਂ ਦੀ ਹੋਈ ਮੌਤ। ਸ਼ਹਿਰ ਅੰਦਰ ਦੋ ਭਰਾਵਾਂ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਇਹ ਮਾਮਲਾ ਬੁਢਲਾਡਾ ਦਾ ਹੈ। ਪੰਚਾਇਤੀ ਦੁਰਗਾ ਮੰਦਿਰ ਦੇ ਪੁਰਾਣੇ ਪੁਜਾਰੀ ਦੇ ਘਰ ਕਾਲ ਨੇ ਪਰਿਵਾਰ ਨੂੰ ਉਸ ਸਮੇਂ ਘੇਰ ਲਿਆ ਜਦੋਂ ਉਸ ਦਾ ਇੱਕ ਪੁੱਤਰ ਸੁਭਾਸ਼ ਸ਼ਰਮਾ, ਜਿਸ ਦੀ ਉਮਰ ਪੈਂਤਾਲੀ ਸਾਲ, ਬਰਨਾਲੇ ਤੋਂ ਚੱਲ ਕੇ ਦੁਕਾਨਾਂ ਦੀ ਉਸਾਰੀ ਦੇ ਮੁਹੂਰਤ ਦੀ ਆਪਣੇ ਘਰ ਪੂਜਾ ਕਰਨ ਉਪਰੰਤ ਅਚਾਨਕ ਉਸ ਨੂੰ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਜਦੋਂ ਇਸ ਦੁਖਦਾਈ ਸੂਚਨਾ ਦੀ ਉਸ ਦੇ ਵੱਡੇ ਭਰਾ ਰਮੇਸ਼ ਕੁਮਾਰ ਕਾਲਾ ਪੰਡਤ, ਜਿਸ ਦੀ ਉਮਰ ਪਚਵੰਜਾ ਸਾਲ ਹੈ, ਉਸ ਨੂੰ ਪਤਾ ਲੱਗਿਆ ਤਾਂ ਉਸ ਦੇ ਭਰਾ ਨੂੰ ਵੀ ਸਦਮੇ ਨਾਲ ਉਸ ਦੀ ਮੌਤ ਹੋ ਗਈ। ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਪਾਇਆ ਔਰ ਉਹ ਬੇਹੋਸ਼ ਹੋ ਗਿਆ। ਜਦੋਂ ਡਾਕਟਰਾਂ ਕੋਲ ਉਸ ਨੂੰ ਲਿਜਾਇਆ ਗਿਆ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ। ਦੋਵੇਂ ਭਰਾਵਾਂ ਦੀ ਮੌਤ ਕਾਰਨ ਅਚਾਨਕ ਸ਼ਹਿਰ ਅੰਦਰ ਸੋਗ ਦੀ ਲਹਿਰ ਫੈਲ ਗਈ, ਕਿਉਂਕਿ ਇਹ ਪਰਿਵਾਰ ਪਿਛਲੇ ਅੱਸੀ ਸਾਲਾਂ ਤੋਂ ਸ਼ਹਿਰ ਦੇ ਵੱਖੋ-ਵੱਖ ਮੰਦਰਾਂ 'ਚ ਬਤੌਰ ਪੁਜਾਰੀ ਸੇਵਾ ਕਰ ਰਹੇ ਸਨ। ਹਿੰਦੂ ਸੰਸਥਾਵਾਂ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਬਰਫਾਨੀ ਆਸ਼ਰਮ ਦੇ ਪ੍ਰਧਾਨ ਕਰਮਜੀਤ ਸਿੰਘ ਮਾਘੀ ਅਤੇ ਮੰਡਲ ਵੱਲੋਂ ਮੌਕੇ ਤੇ ਜਾ ਕੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਿਆਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ ਹੈ। ਇਸ ਮੌਕੇ ਤੇ ਭਾਜਪਾ ਨੇਤਾ ਸਾਬਕਾ ਵਿਧਾਇਕ ਮੰਗਤ ਰਾਏ ਬੰਸਲ, ਅਕਾਲੀ ਆਗੂ ਠੇਕੇਦਾਰ ਗੁਰਪਾਲ ਸਿੰਘ ਨੇ ਵੀ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ ਹੈ।
ਸਭ ਤੋਂ ਪਹਿਲਾਂ ਸਭ ਨੂੰ ਰਾਮ ਰਾਮ, ਨਮਸਕਾਰ ਜੀ। ਬੁਢਲਾਡਾ ਮੰਡੀ ਦੇ ਵਿੱਚ ਜੋ ਇਹ ਭਾਣਾ ਵਾਪਰਿਆ, ਦੋ ਭਰਾ ਜੋ ਬੁਢਲਾਡੇ ਦੇ ਵਿੱਚ ਬਹੁਤ ਵੱਡੀ ਸੇਵਾ ਕਰ ਰਹੇ ਸੀ ਮੰਦਰਾਂ ਦੇ ਵਿੱਚ। ਸਾਡੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਬਹੁਤ ਬਹੁਤ ਅਫਸੋਸ ਪ੍ਰਗਟ ਕੀਤਾ ਜਾਂਦਾ ਹੈ। ਪੰਡਿਤ ਜੀ ਜਿੱਥੇ ਮਿਲਦੇ ਸਨ, ਬਹੁਤ ਹੀ ਨਰਮ ਸੁਭਾਅ, ਸਾਡੀ ਸੰਸਥਾ ਨਾਲ ਵੀ ਉਹਨਾਂ ਦਾ ਬੜਾ ਪਿਆਰ ਸੀ। ਸੋ ਇਹਨਾਂ ਦੇ ਪਿਤਾ ਜੀ ਵੀ ਬੁਢਲਾਡਾ ਵਿੱਚ ਹੀ ਮੰਦਰ ਦੇ ਪੁਜਾਰੀ ਸਨ ਔਰ ਇਹ ਵੀ ਹੁਣ ਜਿੱਥੇ ਵੀ ਭੋਗਾਂ ਦੇ ਮਿਲਦੇ ਹੋਰ ਕਰਦੇ, ਸਭ ਨਾਲ ਇਹਨਾਂ ਦਾ ਇੰਨਾ ਪਿਆਰ ਸੀ ਕਿ ਅੱਜ ਜੋ ਇੱਥੇ ਵਿਸ਼ਾਲ ਇਕੱਠ ਹੋਇਆ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ, ਉਹ ਦੇਖਣ ਵਾਲਾ ਹੈ। ਤੇ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਪਰਿਵਾਰ ਦੇ ਉੱਪਰ ਆਪਣਾ ਮਿਹਰ ਰੱਖੇ। ਸਾਰੇ ਬੁਢਲਾਡਾ ਮੰਡੀ, ਸਾਰੇ ਜ਼ਿਲ੍ਹਾ ਮਾਨਸਾ ਨੂੰ ਹੀ ਬਹੁਤ ਵੱਡਾ ਧੱਕਾ ਲੱਗਿਆ ਹੈ ਇੱਕ। ਸੋ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈ। ਅਖੀਰ ਦੇ ਉੱਤੇ ਦੁਬਾਰਾ ਫਿਰ ਅਸੀਂ ਲਈ ਬੇਨਤੀ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਬੁਢਲਾਡਾ ਮੰਡੀ ਦੇ ਵਿੱਚ ਜੋ ਸੁਭਾਸ਼ ਸ਼ਰਮਾ, ਰਮੇਸ਼ ਕੁਮਾਰ ਸ਼ਰਮਾ ਜੀ, ਜੋ ਕਿ ਮੰਡੀ ਦੇ ਪੁਜਾਰੀ ਸੀ, ਪੰਡਤ ਸੀ, ਜਿਨ੍ਹਾਂ ਦੀ ਅਚਨਚੇਤ ਮੌਤ ਹੋ ਜਾਣ ਦੇ ਨਾਲ ਪੂਰੀ ਮੰਡੀ ਦੇ ਵਿੱਚ ਸੋਗ ਦੀ ਲਹਿਰ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੇ ਪਰਿਵਾਰ ਦੇਵ ਦਰਸ਼ਨ ਸ਼ਰਮਾ, ਬਲਕਿ ਪੂਰੇ ਸ਼ਰਮਾ ਪਰਿਵਾਰ ਦੇ ਨਾਲ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ। ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਮੈਂ ਪ੍ਰੇਮ ਕੁਮਾਰ ਐਮਸੀ, ਵਾਰਡ ਨੰਬਰ ਚੌਦਾਂ। ਜੋ ਅੱਜ ਦੋ ਡੈਥਾਂ ਹੋਈਆਂ ਨੇ, ਉਹ ਮੇਰੇ ਪੜੋਸ 'ਚ ਨੇ, ਦੋਨੇ ਸਗੇ ਭਰਾਵਾਂ ਦੀਆਂ ਹੋਈਆਂ ਨੇ। ਇੱਕ ਇਹ ਆਪਦੀ ਦੁਕਾਨ ਦਾ ਨੀਂਹ ਪੱਥਰ ਰੱਖਣ ਆਏ ਸੀ, ਜੋ ਬਰਨਾਲੇ ਤੋਂ ਸੁਭਾਸ਼ ਕੁਮਾਰ ਰਹਿੰਦਾ ਹੈ। ਉਹ ਨੀਂਹ ਪੱਥਰ ਰੱਖਣ ਤੋਂ ਬਾਅਦ ਉਹਨੂੰ ਇੱਕਦਮ ਹਾਰਟ ਦਾ ਅਟੈਕ ਆਇਆ। ਅਟੈਕ ਆਉਣ ਤੋਂ ਬਾਅਦ ਉਹ ਮੌਕੇ ਤੇ ਹੀ ਐਕਸਪਾਇਰ ਹੋ ਗਿਆ। ਦੂਸਰੇ ਭਰਾ ਨੂੰ ਜਦੋਂ ਪਤਾ ਲੱਗਿਆ, ਹਸਪੀਟਲ ਲੈ ਗਏ, ਤਾਂ ਉਹਨੂੰ ਸਦਮਾ ਨਾ ਸਹਿੰਦੇ ਹੋਏ ਉਹਨੂੰ ਵੀ ਹਾਰਟ ਦਾ ਅਟੈਕ ਆ ਚੁੱਕਾ, ਉਹ ਵੀ ਮੌਕੇ ਤੇ ਹੀ ਐਕਸਪਾਇਰ ਹੋ ਗਏ। ਸਾਰੇ ਸ਼ਹਿਰ ਨੂੰ ਬਹੁਤ ਦੁੱਖ ਹੈ, ਸਾਰੇ ਸ਼ਹਿਰ ਦੇ ਵਿੱਚ ਰੋਸ ਹੈ। ਜੋ ਪੰਡਤ ਜੀ ਸੀ, ਇਹ ਸਾਰੇ ਬੁਢਲਾਡੇ ਮੰਡੀ ਦੇ ਪੰਡਤ ਜੀ ਸੀ, ਨਾ ਕਿ ਇਕੱਲੇ ਇੱਕ ਦੇ। ਸਾਰੇ ਮੰਦਰਾਂ ਦੇ ਵਿੱਚ ਅੱਸੀ ਸਾਲ ਤੋਂ ਇਹ ਕੰਮ ਕਰ ਰਹੇ ਸੀ ਵੱਖ-ਵੱਖ ਮੰਦਰਾਂ ਦੇ ਵਿੱਚ। ਬਹੁਤ ਦੁੱਖ ਦੀ ਘੜੀ ਵਿੱਚ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ, ਹਮਦਰਦੀ ਪ੍ਰਗਟ ਕਰਦੇ ਹਾਂ। ਇਹ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਹਾਂ।
ਬਿੱਟੂ ਬੁਢਲਾਡਾ, K R T News, Punjab.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.